ਅੱਜ ਬਟਾਲਾ ਪੁਲਿਸ ਇੱਕ ਜੂਏ ਦੇ ਅੱਡੇ ਤੇ ਰੇਡ ਕਰਨ ਗਈ ਤਾਂ ਉੱਥੇ ਪੁਲਿਸ ਦਾ ਟਾਕਰਾ ਸ਼ਿਵ ਸੈਨਾ ਦੇ ਇਸ ਨੇਤਾ ਨਾਲ ਹੋ ਗਿਆ। ਰੇਡ ਕਰਨ ਗਏ ਐਸਐਚਓ ਦੇ ਨਾਲ ਇਸ ਲੀਡਰ ਦੀ ਤਲਖੀ ਦੇਖੋ। ਦੇਖੋ ਕਿਸ ਤਰ੍ਹਾਂ ਮੌਕੇ ਤੇ ਬਹਿਸ ਹੁੰਦੀ ਰਹੀ ਤੇ ਜਨਾਬ ਬੰਦੇ ਛੁਡਾਉਣ ਦੀ ਕੋਸ਼ਿਸ਼ ਕਰਦੇ ਰਹੇ। ਇਸ ਬਹਿਸ ਦਾ ਇੱਕ ਫਾਇਦਾ ਇਹਨਾਂ ਜਨਾਬ ਨੂੰ ਹੋ ਗਿਆ ਕਿ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਹਾਲਾਂਕਿ ਐਸਐਚਓ ਖੁਦ ਕਹਿੰਦੇ ਸੁਣਾਈ ਦੇ ਰਹੇ ਨੇ ਕਿ ਇਹ ਜਨਾਬ ਮੌਕੇ ਤੇ ਮੌਜੂਦ ਸਨ। ਪੁਲਿਸ ਇਹਨਾਂ ਨੂੰ ਮੌਕੇ ਤੇ ਛੱਡ ਆਈ ਤੇ ਹੁਣ ਨੋਟਿਸ ਭੇਜਣ ਦੀ ਗੱਲ ਕਰ ਰਹੀ ਹੈ।
ਇਨਫੋਰਮੇਸ਼ਨ ਦਿੱਤੀ ਆ ਕਿਉਂ ਦਫ਼ਤਰ ਦੇ ਵਿੱਚ ਅਸੀਂ ਨਹੀਂ ਕਿਸੇ ਵੇਲੇ ਦਾ ਦਫ਼ਤਰ ਖੁੱਲ੍ਹਾ ਹੁੰਦਾ, ਕੋਈ ਰੱਖ ਗਿਆ ਹੋਵੇ।
ਨਹੀਂ, ਤੁਸੀਂ ਬੈਠੇ ਹੀ ਨਾਲ ਹੀ, ਹੁਣ ਤੋਂ ਤੁਸੀਂ ਬੈਠੇ, ਹੁਣ ਤੋਂ ਤੁਸੀਂ ਬੈਠੇ ਹੋ ਨਾਲ,
ਮੈਂ ਕਿਤੋਂ ਕਿਹਾ ਨਹੀਂ ਬੈਠਾ? ਮੈਂ ਕਿਤੋਂ ਕਿਹਾ? ਜੇ ਮੈਂ ਵੇਖੋ ਗੱਲ ਸੁਣੋ, ਜੇ ਮੈਂ ਮੇਰੀ ਤੁਸੀਂ ਪਹਿਲਾਂ ਮੇਰੀ ਗੱਲ ਸੁਣ ਲਓ।
ਹੁਣ ਤੁਸੀਂ ਨਾਲ ਬੈਠੇ, ਚਾਰ ਬੰਦੇ ਤੁਹਾਡੇ ਨਾਲ ਬੈਠੇ, ਤੁਸੀਂ ਕਿਉਂ ਇੰਨਾ ਸਾਡੇ ਕੋਲ ਤੁਸੀਂ ਦੱਸੋ ਆ ਮਿਲੇ ਕਿ ਨਹੀਂ ਪੈਸੇ?
ਜੇ ਪਏ ਹੋਣਗੇ ਦਫ਼ਤਰ, ਕਿਸੇ ਦੇ ਰੱਖੇ ਹੋਣਗੇ ਪੈਸੇ, ਸਾਡੀ ਜੇਬ 'ਚ ਚਾਹੀਦੇ ਲੋਕ।
ਮਿਲੇ ਕਿ ਨਹੀਂ? 2500 ਰੁਪਏ ਕਾਪੀਆਂ ਮਿਲੀਆਂ ਕਿ ਨਹੀਂ? ਜੇਬ ਚ, ਤੁਹਾਡੀ ਜੇਬ ਚ ਥੋੜਾ ਕੱਢੇ ਆ, ਤੁਹਾਡੇ ਉੱਥੇ ਕਾਊਂਟਰ ਤੇ ਪਏ,
ਤੁਸੀਂ ਸ਼ੁਕਰ ਕਰੋ ਤੁਹਾਨੂੰ 1000 ਜਾਂ 5-500 ਮਿਲਿਆ। ਪੈਸੇ ਸਾਡੇ ਕਾਊਂਟਰ ਤੇ। ਮੈਂ ਮੁੰਡੇ ਨੂੰ ਕਹਿਣ ਗਿਆ, ਉਹ ਮੈਂ ਨਾ ਮੁੰਡੇ ਨੂੰ ਕਹਿਣ ਡਿਆ, ਜਾਂ ਬਾਜ਼ਾਰੋਂ ਜਾ ਕੇ ਕੋਈ ਚੀਜ਼ ਲਿਆ ਖਾਣ ਲਈ, ਸਮਝ ਲਓ।
ਉੱਤੇ ਕਾਪੀਆਂ ਦੇ ਨਾਲ, ਕਾਪੀਆਂ ਦੇ ਨਾਲ। ਤੁਸੀਂ ਜਾਣ ਕੇ
ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹੀ ਆ ਵੀ ਜੇ ਸਾਡੇ ਦਫ਼ਤਰ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੁੰਦਾ ਹੁੰਦਾ ਨਾ, ਤਾਂ ਆਪਾਂ ਤੁਹਾਨੂੰ ਉਸੇ ਵੇਲੇ ਕਹਿਣਾ ਵੀ ਆਓ ਜੀ ਚਲੀਏ।
ਕੋਈ ਸਾਡੇ ਜੰਤਰ ਲੱਗੇ, ਇਹ ਫੜੇ ਆ, ਆਹ ਚੀਜ਼ਾਂ ਤੇ ਫੜੀਆਂ,
ਇਹ ਮਾਮੂਲੀ ਗੱਲਾਂ ਨੇ, ਇਹ ਤਾਸ਼ਾਂ ਤੂਸ਼ਾਂ ਜਿਹੜੀਆਂ ਨੇ ਨਾ, ਅਸੀਂ ਰੋਜ਼ ਸਾਡਾ ਮੈਂ ਇਹ ਕਿਸੇ ਨੇ ਜਿੰਨੇ ਤੁਹਾਨੂੰ ਇਨਫੋਰਮੇਸ਼ਨ ਸੁਣ ਲਓ, ਜਿੰਨੇ ਤੁਹਾਨੂੰ ਇਨਫੋਰਮੇਸ਼ਨ, ਹਾਂ
ਇਹ ਮਾਮੂਲੀ ਇਹ ਤਾਸ਼ਾ ਨਹੀਂ, ਆਹ ਜਿਹੜੀ ਲੋਟਰੀ ਵਾਲੀ ਆ ਪੈਸੇ ਆਪਾਂ ਕਹਿਣ, ਆਪਾਂ ਹੁਣ ਕਿਸੇ ਨੂੰ ਪੁੱਛੀਏ ਕਿਉਂ? ਆਪਾਂ ਮੌਕੇ ਤੋਂ ਫੜਿਆ ਸਾਰਾ ਕੁਝ, ਕਿਉਂ ਪੁੱਛੀਏ ਕਿਉਂ? ਧੱਕੇਸ਼ਾਹੀ ਤੇ ਕੀ ਕੀਤੀ ਦੱਸੋ?
ਅਨੇ ਯਾਰ, ਕਾਪੀ ਕਿੱਥੋਂ ਆਈ ਜੀ? ਦੱਸੋ, ਧੱਕੇ ਸ਼ਾਹੀ ਦੀ ਕਾਪੀ ਤੁਸੀਂ ਆਪਣੇ ਕੋਲ ਲਿਆਂਦੀ ਜੇ, ਕਿੱਥੋਂ ਲਿਆਂਦੀ ਸਾਨੂੰ ਕੀ ਪਤਾ।
ਕਿਹੜੀ ਧੱਕੇਸ਼ਾਹੀ ਹੈ? ਮੈਨੂੰ ਕੀ ਪਤਾ। ਅੱਛਾ ਲਓ ਜੀ, ਦੱਸੋ, ਆ ਮੀਡੀਆ ਖਲੋਤਾ ਸਾਹਮਣੇ, ਪੁੱਛ ਲਓ
ਕੋਈ ਗੱਲ ਨਹੀਂ, ਨਾਲ ਹੀ ਲੈ ਕੇ ਆਇਓ ਤੁਸੀਂ।
ਕੀ ਨਾਲ ਨਾਲ ਲੈ ਕੇ, ਨਾਲ ਲੈ ਕੇ ਮੀਡੀਆ ਤੇ ਆਪਣੇ ਆਪ ਆ ਜਾਂਦਾ।
ਤੁਸੀਂ ਨਾਲ ਲੈ ਕੇ ਆਇਓ ਸਾਰਿਆਂ ਨੂੰ। ਆਹੋ, ਮੀਡੀਆ ਤੁਸੀਂ ਨਾਲ ਲੈ ਕੇ ਆਇਓ, ਤੁਹਾਨੂੰ ਇਹ ਦੱਸ ਦਈਏ।
ਅਸੀਂ ਤੁਹਾਨੂੰ ਕੀ ਲੋੜ ਹੈ ਮੀਡੀਆ ਬਣਾਉਣ ਦੀ? ਸਾਡੇ ਕੋਲ ਵੇਲ ਹੀ ਨਹੀਂ, ਸਾਨੂੰ ਕੀ ਲੋੜ ਹੈ ਮੀਡੀਆ ਬਣਾਉਣ ਦੀ? ਅਸੀਂ ਤਾਂ ਆਪਣੀ ਡਿਊਟੀ ਕਰਨੀ ਹੈ। ਅੱਜ ਅਸੀਂ ਆਪਣੇ ਇਲਾਕੇ ਦੀ ਗਸ਼ਤ ਕਰ ਰਹੇ ਸੀ, ਸਾਨੂੰ ਇਨਫੋਰਮੇਸ਼ਨ ਮੁਖਬਰ ਖਾਸ ਵੱਲੋਂ ਇਨਫੋਰਮੇਸ਼ਨ ਆਈ ਕਿ ਇੱਥੇ ਕੁਛ ਇਲਾਕਿਆਂ ਵਿੱਚ ਜੂਆ ਚੱਲ ਰਿਹਾ। ਅਸੀਂ ਉਹ ਇਲਾਕਾ ਸਰਚ ਕੀਤਾ, ਉੱਥੇ ਸਾਨੂੰ ਤਾਸ਼, ਰਜਿਸਟਰ ਤੇ ਕਾਪੀਆਂ, ਪੈਸੇ ਸਾਰਾ ਕੁਝ ਰਿਕਵਰ ਹੋਇਆ। ਦੋਸ਼ੀਆਂ ਦੇ ਅਸੀਂ ਦੋ ਦੋਸ਼ੀਆਂ ਦੀ ਭਾਲ ਕਰ ਲਈ ਹੈ, ਉਹਨਾਂ ਦੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ, ਜਲਦੀ ਤੋਂ ਜਲਦੀ ਕਰਾਂਗੇ। ਹਾਂਜੀ ਹਾਂਜੀ, ਕੁਛ ਬੰਦੇ ਨੇ ਮਿਸਬਿਹੇਵ ਕੀਤਾ ਹੈ, ਉਹ ਮੋਹਤਬਰ ਬੰਦੇ ਸੀ, ਉਹਨਾਂ ਨੂੰ ਨੋਟਿਸ ਭੇਜਾਂਗੇ, ਉਹਨਾਂ ਨੂੰ ਲਿਆਉਣ ਦੇ ਜ਼ਿੰਮੇਵਾਰ ਉਹ ਅਸੀਂ ਲੈ ਆਵਾਂਗੇ ਜਲਦੀ, ਸਾਡੇ ਨੋਟਿਸ 'ਚ ਨੇ, ਉਹਨਾਂ ਨੂੰ ਜਲਦੀ ਫੜਿਆ, ਉਹਨਾਂ ਨੂੰ ਲਿਆਂਦਾ ਜਾਏਗਾ।
ਤੇ ਉਸ ਬੰਦੇ ਨੂੰ ਲਿਆਂਦਾ ਵੀ ਨਹੀਂ ਗਿਆ ਫਿਰ।
ਹਾਂਜੀ ਹਾਂਜੀ, ਮੈਚ ਟੀਵੀ ਲੱਗਾ ਹੋਇਆ ਸੀ ਨਾਲ ਹੀ, ਇਹਦੀ ਅਸੀਂ ਸਾਰੀ ਭਾਲ ਕਰ ਰਹੇ ਹਾਂ, ਜੋ ਵੀ ਇਹਨਾਂ ਦੇ ਬਣਦੀ ਕਾਰਵਾਈ ਅਸੀਂ ਜਲਦ ਤੋਂ ਜਲਦ ਕਰਾਂਗੇ। ਰਜਿਸਟਰ ਤੇ ਉਹ ਲੋਟਰੀ ਵਾਲਾ ਸਿਸਟਮ ਸੀ, ਜਿੱਦਾਂ ਕੋਈ ਪਰਚੀਆਂ ਤੇ ਨਹੀਂ ਇਹ 'ਚ ਕਹਿ ਸਕਦੇ, ਇਹ 'ਚ ਲੋਟਰੀ ਵਾਲਾ ਉਹ ਰਜਿਸਟਰ ਤੇ ਐਂਟਰੀਆਂ ਹੋਈਆਂ ਸੀ, ਉਹ ਸਾਰੀਆਂ ਜੋ ਰਿਲੇਟਡ ਉਹਨਾਂ ਕ੍ਰਾਈਮ ਬਣਦਾ ਸੀ ਉਹ ਧਾਰਾ ਲਾ ਦਾਂਗੇ।
ਖੈਰ, ਸ਼ਿਵ ਸੈਨਾ ਦੇ ਇਸ ਲੀਡਰ ਦਾ ਇਸ ਜੂਏ ਦੇ ਅੱਡੇ ਦੇ ਵਿੱਚ ਕੀ ਰੋਲ ਸੀ, ਇਹ ਤਾਂ ਹਜੇ ਸਾਫ਼ ਨਹੀਂ ਹੋਇਆ ਹੈ, ਪਰ ਪੁਲਿਸ ਦੀ ਮੰਨੀਏ ਤੇ ਇਹ ਮੌਕੇ ਤੇ ਮੌਜੂਦ ਜ਼ਰੂਰ ਸਨ। ਵੇਖਦੇ ਹਾਂ ਪੁਲਿਸ ਨਾਲ ਬਹਿਸ ਕਰਨ ਦੇ ਮਾਮਲੇ 'ਚ ਅੱਗੋਂ ਕੀ ਕਾਰਵਾਈ ਹੁੰਦੀ ਹੈ। DAINIKMAIL PUNJABI TV ਦੀ ਰਿਪੋਰਟ।